ਸਮਿਚਾਤੇ ਬੋਲਣ ਦਾ ਮੌਕਾ ਦਿੱਤਾ ਮੈਂ ਕਿੱਥੇ ਤੁਹਾਡਾ ਧੰਨਵਾਦ ਕਰਦਾ ਉੱਥੇ ਉਹ ਸਮੇਂ ਨੂੰ ਯਾਦ ਕਰਦੇ ਹੋਏ ਬੰਦੇ ਮਾਤਰਮ ਦੇ ਗੀਤ ਦੀ ਜਿਹੜੀ ਸਪਿਰਿਟ ਸੀ ਉਹਨੇ ਸਾਡੇ ਪੰਜਾਬ ਤੱਕ ਚਾਹੇ ਉਹ ਕਰਤਾਰ ਸਿੰਘ ਸਰਾਭਾ ਹੋਵੇ ਚਾਹੇ ਬਾਬਾ ਗਦਰੀ ਬਾਬੇ ਹੋਣ ਸਾਰਿਆਂ ਨੇ ਇਸ ਦੇਸ਼ ਦੀ ਆਜ਼ਾਦੀ ਵਾਸਤੇ ਆਪਣਾ ਸਾਰਾ ਕੁਝ ਕੁਰਬਾਨ ਕਰਤਾ ਜਰੂਰਤ ਤੇ ਸਭਾਪਤੀ ਜੀ ਇਹ ਸੀ ਕਿ ਅੱਜ 150 ਸਾਲ ਬਾਅਦ ਬੰਦੇ ਮਾਤਰਮ ਦੇ 150 ਸਾਲਾਂ ਤੇ ਆਪਾਂ ਉਸ ਗੀਤ ਦੀ ਜਿਹੜੀ ਸਪਿਰਿਟ ਹੈ ਉਸ ਸਪਿਰਿਟ ਤੇ ਮੌਜੂਦਾ ਸਰਕਾਰ ਪੈਰਾ ਦੇ ਰਹੀ ਹੈ ਕਿ ਨਹੀਂ ਦੇ ਰਹੀ ਹੈ ਤੇ ਤੇ ਆਤਮ ਚਿੰਤਨ ਤੇ ਮੰਥਨ ਕਰਨ ਦੀ ਲੋੜ ਹੈ ਮੈਨੂੰ ਇਹ ਲੱਗਦਾ ਹੈ ਕਿ ਅੱਜ ਇਸ ਡਿਸਕਸ਼ਨ ਦਾ ਮਕਸਦ ਸਿਰਫ ਇਹ ਹੈ ਕਿ ਆਉਣ ਵਾਲੇ ਇਲੈਕਸ਼ਨ ਚ ਖਾਸ ਕਰ ਕਈ ਮੈਂਬਰ ਸਹਿਬਾਨਾਂ ਨੇ ਜ਼ਿਕਰ ਵੀ ਕੀਤਾ ਕਿ ਵੈਸਟ ਬੰਗਾਲ ਦੀ ਵਾਰੀ ਹੈ ਸਿਰਫ ਔਰ ਸਿਰਫ ਸਮਾਜ ਨੂੰ ਵੰਡਣ ਦੀ ਗੱਲ ਹੈ ਬੰਦੇ ਮਾਤਰਮ ਗੀਤ ਦੇ ਰਾਹੀ ਜਿਦਾ ਟੋਲੀਆਂ ਬਣਾ ਬਣਾ ਕੇ ਨੌਜਵਾਨ ਦੇਸ਼ ਤੇ ਕੁਰਬਾਨ ਹੋਣ ਦਾ ਜਜਮਾ ਭਰਦੇ ਸੀ ਔਰ ਸਭ ਤੋਂ ਵੱਧ ਕੁਰਬਾਨੀਆਂ ਔਰ ਜਿਹੜਾ ਪਾਰਟੀਸ਼ਨ ਹੋਇਆ ਉਹ ਜਾਂ ਤੇ ਵੈਸਟ ਬੰਗਾਲ ਦਾ ਹੋਇਆ ਜਾਂ ਪੰਜਾਬ ਦਾ ਹੋਇਆ ਸਭ ਤੋਂ ਵੱਧ ਜਿਹੜੇ ਲੋਕ ਸ਼ਹੀਦ ਹੋਏ ਉਹ ਦੋਨਾਂ ਇਹ ਸੂਬਿਆਂ ਦੇ ਹੋਏ ਔਰ ਲੱਖਾਂ ਦੀ ਤਦਾਦ ਚ ਲੋਕ ਮਾਈਗ੍ਰੇਟ ਹੋ ਗਏ ਔਰ ਇਸ ਆਜ਼ਾਦੀ ਲੈਣ ਤੋਂ ਬਾਅਦ ਵੀ ਜਿਹੜੀ ਬੰਦੇ ਮਾਤਰਮ ਦੀ ਸਪਿਰਟ ਹੈ ਉਹ ਦੇਸ਼ ਦੀ ਆਜ਼ਾਦੀ ਨੂੰ ਬਰਕਰਾਰ ਰੱਖਣ ਚ ਚਾਹੇ ਜਰਨਲ ਹਰਬਖਸ਼ਜੀ ਦੀ ਗੱਲ ਕਰ ਲਈਏ ਚਾਹੇ ਅਬਦੁਲ ਹਮੀਦ ਦੀ ਗੱਲ ਕਰ ਲਈਏ ਉਹ ਹਮੇਸ਼ਾ ਬਰਕਰਾਰ ਰਹੀ ਹੈ ਲੇਕਿਨ ਮੌਜੂਦਾ ਸਮੇਂ ਚ ਇਸ ਤਰ੍ਹਾਂ ਲੱਗਦਾ ਹੈ ਕਿ ਅੱਜ ਫੇਰ ਲੋੜ ਹੈ ਮੁਲਕ ਨੂੰ ਬੰਦੇ ਮਾਤਰਮ ਤੇ ਇਕਜੁੱਟ ਹੋਣ ਦੀ ਕਿਉਂਕਿ ਦੇਸ਼ ਚ ਸਰਕਾਰ ਜਿਹੜੀ ਹੈ ਮਾਈਨੋਰਟੀਜ਼ ਖਾਸ ਕਰ ਜਿਹੜੀ ਮਾਈਨੋਰਟੀਜ਼ ਹੈ ਉਹਦਾ ਤੇ ਹੱਕਾਂ ਨੂੰ ਕੁਚਲਿਆ ਜਾ ਰਿਹਾ ਹੈ ਜਿੱਥੇ ਇਹਨਾਂ ਦੀ ਸਰਕਾਰ ਨਹੀਂ ਬਣ ਰਹੀ ਪੰਜਾਬ ਵਰਗੇ ਸੂਬਿਆਂ 'ਚ ਉਹਨਾਂ ਦੀ ਉਹ ਸੂਬਾ ਜਿਹਨੇ ਸਭ ਤੋਂ ਵੱਧ ਛਾਤ ਦਿੱਤੀ ਉਹਦੀ ਕੈਪੀਟਲ ਲੈਣ ਦੇ ਜਿਹੜੇ ਆ ਉਹ ਸਾਜਸ਼ਾ ਰਚੀਆਂ ਜਾ ਰਹੀਆਂ ਪੰਜਾਬ ਦਾ ਪਾਰਟੀਸ਼ਨ ਸਿਰਫ ਦੇਖ ਦੀ ਆਜ਼ਾਦੀ ਸਮੇਂ ਨਹੀਂ ਹੋਇਆ ਸਭਾਪਤੀ ਜੀ ਉਸ ਤੋਂ ਬਾਅਦ ਵੀ ਹਰਿਆਣਾ ਜਿਹੜਾ ਸਾਡੇ ਪੰਜਾਬ ਦਾ ਹਿੱਸਾ ਸੀ ਉਹ ਵੀ ਸਾਡੇ ਤੋਂ ਖੋਲਿਆ ਤੁਹਾਡਾ ਵੀ ਸੂਬਾ ਹੈ ਅੱਜ ਲੋੜ ਹੈ ਗੁਰੂ ਸਾਹਿਬਾਨਾਂ ਨੇ ਕਈ ਸਦੀਆਂ ਪਹਿਲਾਂ ਜਦੋਂ ਗੁਰੂ ਨਾਨਕ ਸਾਹਿਬ ਨੇ ਕਿਹਾ ਸੀ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹਤ ਧਰਤੀ ਮਾਂ ਦੀ ਇੰਪੋਰਟੈਂਸ ਜਿਹੜੀ ਆ ਉਹ ਤੇ ਬਹੁਤ ਸਦੀਆਂ ਪਹਿਲਾਂ ਉਹਨਾਂ ਦੇ ਦਿੱਤੀ ਸੀ ਸਾਡੇ ਸੂਰਮਿਆਂ ਨੇ ਚਾਹੇ ਉਹ ਸ਼ਹੀਦ ਆਜ਼ਮ ਭਗਤ ਸਿੰਘ ਹੋਵੇ ਚੰਦਰਸ਼ੇਖਰ ਰਾਜਾਪਤ ਹੋਵੇ ਚਾਹੇ ਕਰਤਾਰ ਸਿੰਘ ਸਰਾਭਾ ਹੋਵੇ 17 17 ਸਾਲ ਦੀ ਉਮਰ 'ਚ 21 21 ਸਾਲ ਦੀ ਉਮਰ 'ਚ ਉਹਨਾਂ ਨੇ ਇਸ ਦੇਸ਼ ਦੇ ਭਾਈਚਾਰੇ ਨੂੰ ਇਸ ਦੇਸ਼ ਦੀ ਏਕਤਾ ਨੂੰ ਔਰ ਇਸ ਦੇਸ਼ ਦੀ ਸਪਿਰਟ ਨੂੰ ਜਿਹੜੇ ਸਾਡੇ ਗੁਰੂਆਂ ਨੇ ਕ੍ਰਿਸ਼ਨਾ ਮੂਨੀਆ ਨੇ ਦਿਖਾਈ ਹੈ ਮਾਨਸ ਕੀ ਜਾਤ ਸਭੇ ਇੱਕੇ ਪਹਿਚਾਨ ਉਹ ਉਹਨੂੰ ਮਜ਼ਬੂਤ ਬਣਾਉਣ ਲਈ ਉਹਨੂੰ ਇੱਕ ਬਣਾਉਣ ਲਈ ਹਮੇਸ਼ਾ ਆਪਣੀਆਂ ਕੁਰਬਾਨੀਆਂ ਦਿੱਤੀਆਂ ਮੈਨੂੰ ਲੱਗਦਾ ਹੈ ਅੱਜ ਜਦੋਂ 150 ਸਾਲ ਬੰਦੇ ਮਾਤਰਮ ਗੀਤ ਨੂੰ ਹੋ ਗਏ ਉਸ ਟਾਈਮ ਅੱਜ ਪ੍ਰਧਾਨ ਮੰਤਰੀ ਸਾਹਿਬ ਨੇ ਵੀ ਜ਼ਿਕਰ ਕੀਤਾ ਕਿ 350 ਸਾਲ ਹੋ ਗਏ ਗੁਰਤੇਗ ਬਾਦਰ ਸਾਹਿਬ ਦੀ ਸ਼ਹਾਦਤ ਨੂੰ ਅੱਜ ਜ਼ਰੂਰਤ ਇਹ ਸੀ ਜਿਹੜੀ ਮਨੁੱਖੀ ਹਧਕਾਰਾਂ ਨੂੰ ਹਿਊਮਨ ਰਾਈਟਸ ਨੂੰ ਬਚਾਉਣ ਲਈ ਗੁਰਤੇਗ ਬਾਹਦਰ ਸਾਹਿਬ ਨੇ 350 ਸਾਲ ਪਹਿਲਾਂ ਸ਼ਹਾਦਤ ਦਿੱਤੀ ਜਦੋਂ ਕਸ਼ਮੀਰ ਦੇ ਪੰਡਤ ਉਹਨਾਂ ਕੋ ਗੁਹਾਰ ਲੈ ਕੇ ਆਏ ਉਸ ਸਪਿਰਿਟ ਤੇ ਉਹਨਾਂ ਦੀ ਉਸ ਉਹਨਾਂ ਦਾ ਜਿਹੜਾ ਜਜ਼ਬਾ ਸੀ ਜਿਹੜੀ ਉਹਨਾਂ ਦੀ ਸ਼ਹਾਦਤ ਹੋਈ ਆ ਜਿਹੜਾ ਉਹਦਾ ਮੈਸੇਜ ਹੈ ਉਹ ਸਾਰੀ ਦੁਨੀਆ ਨੂੰ ਦੇਣ ਦੀ ਲੋੜ ਸੀ ਔਰ ਤੇ ਚਰਚਾ ਕਰਨ ਦੀ ਲੋੜ ਸੀ ਅੱਜ ਸਿਰਫ ਔਰ ਸਿਰਫ ਬੰਦੇ ਮਾਤਰਮ ਦੇ ਬਹਾਨੇ ਕਿਤੇ ਸਮਾਜ ਨੂੰ ਪਾੜਨ ਦੀ ਸਮਾਜ ਨੂੰ ਵੰਡਣ ਦੀ ਜਿਹੜੀ ਇਹ ਵੋਟ ਬੈਂਕ ਦੀ ਪੋਲਿਟਿਕਸ ਆ ਮੈਨੂੰ ਇਹ ਤੋਂ ਲੱਗਦਾ ਗੁਰੇਜ ਕਰਨਾ ਚਾਹੀਦਾ ਸੀ ਸਰਕਾਰ ਨੂੰ ਸੋ ਮੈਂ ਜਿੱਥੇ ਤੁਹਾਡਾ ਧੰਨਵਾਦ ਕਰਦਾ ਉੱਥੇ ਮੈਂ ਸਰਕਾਰ ਨੂੰ ਵੀ ਬੇਨਤੀ ਕਰਦਾ ਕਿ ਅੱਜ ਇਸ ਭਾਈਚਾਰਿਆਂ ਨੂੰ ਇੱਕ ਜੁੱਟ ਕਰਨ ਦੀ ਲੋੜ ਹੈ ਜੇ ਆਪਣਾ ਦੇਸ਼ ਦੁਨੀਆ 'ਚ ਨੰਬਰ 1 ਬਣਾਉਣਾ ਹੈ ਜਿਹੜੀ ਇਸ ਦੇਸ਼ ਦੀ ਅਸਲੀ ਸਪਿਰਟ ਹੈ ਚਾਹੇ ਰਵਿੰਦਰਨਾਥ ਟੈਗੋਰ ਜੀ ਹੋਣ ਚਾਹੇ ਗੁਰਗੋਬਿੰਦ ਸਿੰਘ ਮਹਾਰਾਜ ਜੀ ਹੋਣ ਉਸ ਦੇਸ਼ ਦੇ ਸਾਰੇ ਭਾਈਚਾਰਿਆਂ ਨੂੰ ਛੋੜ ਕੇ ਸਾਰੇ ਧਰਮਾਂ ਦਾ ਸਤਿਕਾਰ ਔਰ ਦੇਸ਼ ਵਾਸਤੇ ਦੇਸ਼ ਦੇ ਵਾਸਤੇ ਕੰਮ ਕਰਨ ਦੀ ਆ ਨਾ ਕਿ ਵੋਟ ਬੈਂਕ ਵਾਸਤੇ ਤੁਸੀਂ ਇਸ ਤਰ੍ਹਾਂ ਦੇ ਚਰਚਾ ਲਿਆ ਕੇ ਲੋਕਾਂ ਨੂੰ ਔਰ ਸਮਾਜ ਨੂੰ ਵੰਡੋ ਤੁਸੀਂ ਮੈਨੂੰ ਇਸ ਅਹਿਮ ਮੌਕੇ ਤੇ ਬੋਲਣ ਦਾ ਮੌਕਾ ਦਿੱਤਾ ਉਹਦੇ ਲਈ ਬਹੁਤ ਬਹੁਤ ਧੰਨਵਾਦ